ਪੰਜਾਬ 'ਚ ਮਾਨ ਸਰਕਾਰ ਨਹੀਂ ਹੈ, ਪੰਜਾਬ 'ਚ ਕੇਜਰੀਵਾਲ ਸਰਕਾਰ ਹੈ। ਤੇ ਕੇਜਰੀਵਾਲ ਸਰਕਾਰ ਦੇ ਮੂਹਰੇ ਮਾਨ ਨੇ ਗੋਡੇ ਟੇਕੇ ਹੋਏ ਨੇ ਤੇ ਮਾਨ ਦੇ ਮੂਹਰੇ ਵਿਰੋਧੀਆਂ ਨੇ ਗੋਡੇ ਟੇਕੇ ਹੋਏ ਨੇ। ਇਸ ਲਈ ਕਹਿੰਦੇ ਕਿ ਸਾਰਾ ਕੁਝ ਉਹਨਾਂ ਦੀ ਸ਼ਹਿ ਤੇ ਚੱਲ ਰਿਹਾ। ਉਹ ਕਹਿੰਦੇ ਕਿ ਵਪਾਰੀਆਂ ਨੂੰ ਵੀ ਮੈਂ ਅਪੀਲ ਕਰਦਾ, ਮੈਂ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਵੀ ਹੁਣ ਇਹਨਾਂ ਦੇ ਹੱਥ ਵੱਸ ਕੁਛ ਨਹੀਂਗਾ, ਸਾਨੂੰ ਜੋਗੀ ਰਾਜ ਲਿਆਉਣਾ ਪੈਣਾ। ਤੇ ਪੰਜਾਬ ਤਾਂ ਪਹਿਲਾਂ ਹੀ ਕਹਿ ਰਿਹਾ ਜੀ ਇੱਥੇ ਐਨਕਾਊਂਟਰ ਹੋ ਰਹੇ ਨੇ, ਇੱਥੇ ਬੁਲਡੋਜ਼ਰ ਕਲਚਰ ਹੈ, ਇੱਥੇ ਪੁਲਿਸ ਰਾਜ ਹੈ, ਐਸੇ ਸਾਰਾ ਕੁਝ ਹੈ ਡੰਡੇ ਦੇ ਜ਼ੋਰ ਤੇ ਦਹਿਸ਼ਤ ਨਾਲ ਚੱਲ ਰਿਹਾ, ਤੇ ਹੋਰ ਜੋਗੀ ਰਾਜ ਕਿਹੜਾ ਲਿਆਉਣਾ ਤੇ ਜੇ ਦੂਸਰੇ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ UP ਤੋਂ ਪ੍ਰੇਰਣਾ ਲੈਣੀ ਹੈ, ਮਤਲਬ ਪੰਜਾਬ ਦਾ ਆਪਣਾ ਵਿਰਸਾ ਹੈ, ਆਪਣਾ ਇਤਿਹਾਸ ਹੈ, ਆਪਣੀ ਸੱਭਿਅਤਾ ਹੈ, ਹੈਨਾ, ਜਿਹੜੇ ਸੂਬੇ ਤੋਂ ਦੁਨੀਆ ਲੋਕ ਸੇਧ ਲੈਂਦੇ ਰਹੇ ਹੋਣ, ਅੱਜ ਉਹ UP ਤੋਂ ਸੇਧ ਲਊਗਾ।
ਜੀ?
UP ਵਰਗਾ ਰਾਜ ਚਾਹੀਦਾ। ਜਾਂ ਇਹ ਹੁਣ ਖੁਦ ਜਾਖੜ ਸਾਹਿਬ ਹੀ ਦੱਸ ਸਕਦੇ ਨੇ ਕਿ ਉਹਨਾਂ ਨੇ ਇਹ ਗੱਲ ਕਹਿ ਕੇ, ਮੈਨੂੰ ਨਹੀਂ ਪਤਾ ਕਿ ਉਹ ਆਪਣੇ ਆਪ ਨੂੰ ਜੋਗੀ ਦੱਸਣਾ ਚਾਹੁੰਦੇ 2027 ਲਈ ਜਾਂ ਨਹੀਂ, ਕਿਉਂਕਿ ਉਹ ਸਰਕਾਰ ਨੂੰ ਚੈਲੰਜ ਕਰ ਰਹੇ ਸੀ, ਸਿਸਟਮ ਨੂੰ ਚੈਲੰਜ ਕਰ ਰਹੇ ਸੀ, ਪਰ ਅਪੀਲ ਇਸ ਤਰ੍ਹਾਂ ਕਰ ਰਹੇ ਸੀ ਕਿ 2027 ਸਾਨੂੰ ਲਿਆਓ, ਫਿਰ ਸਾਰਾ ਕੁਝ ਠੀਕ ਹੋ ਜਾਊਗਾ।